ਆਮਦਵੀ ਪਾਰਟੀ ਦੇ ਆਗੂ ਬਲਤੇਜ ਪੰਨੂ ਵੱਲੋਂ ਪੇਸ਼ ਕੀਤੇ ਜਾ ਰਹੇ ਗਲਤ ਕਥਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਖਤ ਖੰਡਨ ਕੀਤਾ। ਜਾਰੀ ਪ੍ਰੈਸ ਬਿਆਨ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਕਿਹਾ ਹੈ ਕਿ ਬਲਤੇਜ ਪੰਨੂ ਵੱਲੋਂ ਹਰ ਸਾਲ ਇਜਲਾਸ ਜੀਸੀਬੀ ਪ੍ਰਬੰਧਕੀ ਨਾਲ ਹੋਣ ਦੀ ਕੀਤੀ ਗਈ ਗਲਤ ਠਿਕ ਤੱਥ ਨਹੀਂ ਹੈ। ਉਹਨਾਂ ਨੇ ਕਿਹਾ ਕਿ ਸਿੱਖ ਗੁਰਦੁਆਰਾ ਐਕਟ ਅਨੁਸਾਰ ਸ਼੍ਰੋਮਣੀ ਕਮੇਟੀ ਦੀਆਂ ਜਨਰਲ ਚੋਣਾਂ ਤੋਂ ਬਾਅਦ ਪਹਿਲੇ ਇਜਲਾਸ ਤਰ੍ਹਾਂ ਨੇ ਕੇਵਲ ਪ੍ਰਧਾਨ ਦੀ ਪਦ ਲਈ ਚੋਣ ਡਿਪਟੀ ਕਮਿਸ਼ਨ ਦੀ ਨਿਗਰਾਨੀ ਹੇਠ ਹੁੰਦੀ ਹੈ ਜਿਸ ਮਗਰੋਂ ਇਜਲਾਸ ਦੀ ਅਗਵਾਈ ਚੁਣੇ ਗਏ ਪ੍ਰਧਾਨ ਦੁਆਰਾ ਕੀਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਜਨਰਲ ਚੋਣਾ ਮੰਗਰੋ ਪਹਿਲੇ ਇਜਲਾਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੇ ਹਰ ਸਾਲ ਹੋਣ ਵਾਲੇ ਜਨਰਲ ਇਜਲਾਸ ਦੀ ਅਗਵਾਈ ਐਕਟ ਮੁਤਾਬਕ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਰਦਾ ਜਿਸ ਦੇ ਵਿੱਚ ਡਿਪਟੀ ਕਮਿਸ਼ਨਰ ਵੀ ਕਿਸੇ ਤਰ੍ਹਾਂ ਦੀ ਹਾਜ਼ਰੀ ਨਹੀਂ ਹੁੰਦੀ। ਉਹਨਾਂ ਕਿਹਾ ਕਿ ਬਲਤੇਜ ਪੰਨੂ ਵੱਲੋਂ ਸਿੱਖ ਗੁਰਦੁਆਰਾ ਐਕਟ ਦੀ ਇਸ ਮਦ ਨੂੰ ਤੋੜ ਕੇ ਪੇਸ਼ ਕੀਤਾ ਜਾਣਾ ਜੋ ਕਿ ਸੰਗਤਾਂ ਵਿੱਚ ਭਰਮ ਪੈਦਾ ਕਰਨ ਵਾਲਾ ਹੈ। ਪ੍ਰਤਾਪ ਸਿੰਘ ਨੇ ਅੱਗੇ ਕਿਹਾ ਕਿ ਜੇਕਰ ਬਲਤੇਜ ਪੰਨੂ ਨੇ ਅਜਿਹੇ ਤਕਨੀਕੀ ਮਾਮਲਿਆਂ ਤੇ ਗੱਲ ਕਰਨੀ ਹੈ ਤਾਂ ਉਸ ਨੂੰ ਸਿੱਖ ਗੁਰਦੁਆਰਾ ਐਕਟ ਨੂੰ ਚੰਗੀ ਤਰ੍ਹਾਂ ਪੜਚਣਾ ਚਾਹੀਦਾ ਹੈ ਪ੍ਰਤਾਪ ਸਿੰਘ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਸਾਬਕਾ ਮੁਖਤੱਤਰ ਡਾਕਟਰ ਰੂਪ ਸਿੰਘ ਦੇ ਅਸਤੀਫੇ ਦੀ ਪਰਵਾਨਗੀ ਨੂੰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਾਲ ਜੋੜ ਕੇ ਦੱਸਣਾ ਵੀ ਤੱਥ ਹੀ ਨਹੀਂ ਹੈ ਉਨ੍ਹਾਂ ਸਪਸ਼ਟ ਕੀਤਾ ਕਿ ਜਦੋਂ ਡਾਕਟਰ ਈਸ਼ਰ ਸਿੰਘ ਦੁਆਰਾ ਜਾਂਚ ਰਿਪੋਰਟ ਪੇਸ਼ ਕੀਤੀ ਗਈ ਸੀ ਅਤੇ ਇਸ ਅਨੁਸਾਰ ਅਮਲ ਵਿੱਚ ਲਿਆਂਦੀ ਗਈ ਕਾਰਵਾਈ ਵੇਲੇ ਐਡਵੋਕੇਟ ਹਰਜਿੰਦਰ ਸਿੰਘ <table> ਸ਼ੋਮਨੀ ਕਮੇਟੀ ਦੇ ਜਨਰਲ ਸਕੱਤਰ ਸਨ ਨਾ ਕਿ ਸ਼ੋਮਨੀ ਕਮੇਟੀ ਦੇ ਪ੍ਰਧਾਨ ਵਜੋਂ ਸੇਵਾ ਨਿਭਾਰੇ ਸੀ। ਉਹਨਾਂ ਨੇ ਕਿਹਾ ਕਿ ਸਿੱਖ ਸੰਸਥਾਵਾਂ ਬਾਰੇ ਕੋਈ ਵੀ ਟਿੱਪਣੀ ਕਰਨ ਤੋਂ ਪਹਿਲਾਂ ਤੱਥਾਂ ਨੂੰ ਚੰਗੀ ਤਰ੍ਹਾਂ ਵਾਚਣਾ ਚਾਹੀਦਾ ਹੈ ਨਾ ਕਿ ਮਨਮਰਜ਼ੀ ਦੀਆਂ ਅੰਦਲਨਾਂ ਕਰਕੇ ਸੰਕਤ ਨੂੰ ਪੁਲੇਖੇ ਵਿੱਚ ਪਾਉਣਾ ਚਾਹੀਦਾ। ਹੋਰ ਕੀ ਬੋਲੇ ਨੇ ਉਹ ਤੇ ਇਸ ਤੋਂ ਇਲਾਵਾ ਬਲਤੇਜ ਪੰਨੂ ਨੇ ਕੀ ਕੁਝ ਕਿਹਾ ਸੀ ਜਿਸ ਤੋਂ ਬਾਅਦ ਹੁਣ ਸ਼ੋਮਨੀ ਕਮੇਟੀ ਹਮਲਾਵਰ ਨਜ਼ਰ ਆ ਰਹੀ ਹੈ। ਤੁਸੀਂ ਇੱਕ ਵਾਰ ਬਲਤੇਜ ਪੰਨੂ ਦਾ ਬਿਆਨ ਸੁਣੋ। ਇਹ ਰਿਹਾ ਸਰਦਾ ਪੱਤਰ ਦਿੱਤਾ ਗਿਆ ਕੱਲ। ਕਮੀ ਸਾਹਿਬ ਨੂੰ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਕੰਮ ਕਰਨ ਵਾਲੇ ਨੇ ਉਹਨਾਂ ਦੇ ਵੱਲੋਂ ਜਿਹੜਾ ਉਹ ਦਿੱਤਾ ਗਿਆ ਜਿਹੜਾ ਚੰਡੀਗੜ੍ਹ ਆਫਿਸ ਹੈ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਬਾਦਲ ਇੱਕ ਸਿਆਸੀ ਪਾਰਟੀ ਹੈ। ਔਰ ਸਿਆਸੀ ਪਾਰਟੀ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਉਹਨਾਂ ਦੀ ਪ੍ਰੈਸ ਕਾਨਫਰੰਸ ਦੇ ਵਾਸਤੇ ਜਿਹੜਾ ਜੀ ਉਹ ਸੱਦਾ ਪੱਤਰ ਦਿੱਤਾ ਜਾ ਰਿਹਾ ਹੈ। ਇਹ ਇੱਕ ਸਿਆਸੀ ਪਾਰਟੀ ਦੇ ਉਹ ਬਲਾਰੇ ਦੇ ਤੌਰ ਦੇ ਉੱਤੇ ਉਹ ਕਹਿੰਦੇ ਕਿ ਮੇਰੇ ਉੱਤੇ ਦੋਸ਼ ਲੱਗਦਾ ਜੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਿਆਸੀ ਬਲਾਰੇ ਵਜੋਂ ਪੇਸ਼ ਹੁੰਦਾ ਮੇਰਾ ਖਿਆਲ ਇਹ ਤਾਂ ਕਲੀਅਰ ਹੀ ਹੋ ਤਾਂ ਆਪ ਵੀ ਮੰਨ ਗਏ ਉਹ ਕਿ ਮੈਂ ਮੈਨੂੰ ਮਾੜਾ ਸਿਪਾਹੀ ਹੋਣ ਤੇ ਚੰਗਾ ਹੁੰਦਾ ਉਹ ਸਿਪਾਹੀ ਗੁਰੂ ਸਾਹਿਬ ਦੇ ਹੁੰਦੇ ਜਿੱਥੋਂ ਤੱਕ ਗੱਲ ਉਹ ਇਹ ਕਹਿ ਰਹੇ ਆ ਕਿ ਐਫ ਆਈ ਆਰ ਜਿਹੜੀਆਂ ਕਿ ਅਸੀਂ ਨਹੀਂ ਮੰਨਦੇ ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੀ ਅਕਾਲ ਤੱਕ ਸਾਹਿਬ ਉਹ ਕਹਿੰਦੇ ਉਹ ਮੁਕੰਮਲ ਰੂਪ ਦੇ ਵਿੱਚ ਹੈਗੇ ਨਹੀਂ ਕਿ ਹਰ ਚੀਜ਼ ਦਾ ਹੱਲ ਜਿਹੜਾ ਉਹ ਕਰ ਸਕਦੇ ਨੇ ਮੇਰੇ ਕੋਲੇ ਬਹੁਤ ਵੱਡੀ ਗਿਣਤੀ ਆ ਉਹਨਾਂ ਐਫ ਆਈ ਆਰਜ਼ ਦੀ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਉਹ ਕਰਵਾਈਆਂ ਇਹਦਾ ਮਤਲਬ ਇਹ ਕਿ ਉਹ ਕਰਵਾਉਂਦੇ ਰਹੇ ਨੇ ਜਦੋਂ ਜ਼ਰੂਰਤ ਹੈ ਜਿਸ ਐਕਟ ਦੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੋਈ ਆ 1925 ਉਹ ਵੀ ਇੱਕ ਧਾਰਾ ਹੈ ਕਾਨੂੰਨ ਦੀ ਉਹਦੇ ਤਹਿਤ ਉਹ ਬਣੀ ਹੋਈ ਆ ਕੁਝ ਗੱਲਾਂ ਮੈਂ ਉਹਦੇ ਨਾਲ ਸੰਬੰਧਿਤ ਅੱਗੇ ਚੱਲ ਕੇ ਜਿਹੜੀਆਂ ਉਹ ਕਰਦਾ ਹੈ ਬਾਕੀ ਐਫ ਆਈ ਆਰਸ ਅਗਲੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੀਆਂ ਕਰੂਗਾ ਹੈਗੀਆਂ ਸਾਰੀਆਂ ਪਰ ਇੱਕ ਦਾ ਮੈਂ ਜ਼ਿਕਰ ਕਰਨਾ ਚਾਹਣਾ ਦਿਲਮੇਕ ਸਿੰਘ ਹੋਰਾਂ ਨੇ ਇੱਕ ਪਰਚਾ ਦਰਜ ਕਰਵਾਇਆ ਸੀ ਕਰਵਾਇਆ ਕਿਹਦੇ ਉੱਤੇ ਸੀ ਟੇਕ ਸਿੰਘ ਧਨੋਲਾ ਹੋਰਾਂ ਦੇ ਉੱਤੇ ਜਦੋਂ ਉਹਨਾਂ ਦੀ ਅਰੈਸਟ ਵਗੈਰਾ ਪਈ ਸੀ ਟੇਕ ਸਿੰਘ ਧਨੋਲਾ ਜੀ ਅੱਜਕੱਲ ਜਥੇਦਾਰ ਨਿਯੁਕਤ ਕੀਤੇ ਹੋਏ ਨੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਦੋਂ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੈਕਟਰੀ ਰਹੇ ਦਲਵੇਜ ਸਿੰਘ ਹੋਰਾਂ ਨੇ ਉਹਨਾਂ ਦੇ ਉੱਤੇ 420 ਵਗੈਰਾ ਦਾ ਜਿਹੜਾ ਉਹ ਪਰਚਾ ਦਰਜ ਕਰਾਇਆ ਸੀ ਤੇ ਇਹਦੇ ਵਿੱਚ ਉਹਨਾਂ ਦੀ ਅਰੈਸਟ ਵਗੈਰਾ ਵੀ ਜਿਹੜੀ ਉਹ ਹੋਈ ਸੀ ਬਾਕੀ ਧਾਮੀ ਸਾਹਿਬ ਤਾਂ ਇਹ ਕਹਿੰਦੇ ਕਿ ਸਾਨੂੰ ਜ਼ਰੂਰਤ ਨਹੀਂ ਐ ਪੁਲਿਸ ਤੱਕ ਜਿਹੜਾ ਉਹ ਪਹੁੰਚ ਕਰਨ ਦੀ ਜੇ ਪੁਲਿਸ ਐਫ ਆਈ ਆਰ ਦੱਦ ਕਿਉਂ ਕਰੇ ਕੱਲ ਸਤਕਾਰਯੋਗ ਜਥੇਦਾਰ ਸ਼੍ਰੀ ਇਕਾਲਤਖ ਸਾਹਿਬ ਗੜਗੱਜ ਸਾਹਿਬ ਦਾ ਬਿਆਨ ਆਇਆ ਕਿ ਸਰਕਾਰ ਬੇਅਦਬੀਆਂ ਦੇ ਮਾਮਲੇ ਦੇ ਉੱਤੇ ਸਖਤ ਕਾਨੂੰਨ ਬਣਾਵੇ ਅੱਜ ਤੁਸੀਂ ਸਾਰਿਆਂ ਨੇ ਉਹ ਬਿਆਨ ਛਪਿਆ ਹੋਇਆ ਦੇਖਿਆ ਹੁਣ ਉਸ ਮਾਮਲੇ ਦੇ ਵਿੱਚ ਕਿਉਂਕਿ ਵਿਧਾਨ ਸਭਾ ਦੇ ਵਿੱਚ ਪਹਿਲਾਂ ਹੀ ਇਹ ਮਤਾ ਆ ਚੁੱਕਿਆ ਔਰ ਵਿਧਾਨ ਸਭਾ ਨੇ ਇੱਕ ਕਮੇਟੀ ਬਣਾਈ ਆ ਵੱਖ-ਵੱਖ ਸਾਡੇ ਵਿਧਾਨ ਸਭਾ ਦੇ ਜਿਹੜੇ ਮੈਂਬਰ ਸਹਿਬਾਨ ਨੇ ਐਮ ਐਲ ਏ ਸਾਹਿਬ ਨੇ ਉਹਨਾਂ ਦੇ ਉੱਤੇ ਦਾ ਤੇ ਉਹਨੇ ਹੁਣ ਤੱਕ ਕਈ ਮੀਟਿੰਗਸ ਕੀਤੀਆਂ ਨੇ ਵੱਖ-ਵੱਖ ਧਰਮਾਂ ਦੇ ਨੁਮਾਇੰਦਿਆਂ ਦੇ ਨਾਲ ਤਾਂ ਕਿ ਸਾਰੀ ਜਿਹੜੀ ਇਨਪੁਟ ਇਕੱਠੀ ਕਰਕੇ ਸਟੇਟ ਦਾ ਇੱਕ ਕਾਨੂੰਨ ਜਿਹੜਾ ਬਣੇ ਬੇਅਦਬੀਆਂ ਨੂੰ ਲੈ ਕੇ ਤਾਂ ਕਿ ਕੋਈ ਬੇਅਦਬੀ ਕਰਨ ਦੀ ਜੁਰਤ ਨਾ ਕਰ ਸਕੇ ਇਹ ਜਥੇਦਾਰ ਸਾਹਿਬ ਦੀ ਕੱਲ ਦੀ ਮੰਗ ਸੀ ਤੋਂ ਅਸੀਂ ਉਹਨੂੰ ਜਣਾ ਦੀ ਸਿਰ ਮੱਥੇ ਮੰਨਿਆ ਕਿਉਂਕਿ ਪਹਿਲਾਂ ਤੋਂ ਪ੍ਰੋਸੈਸ ਚੱਲ ਰਿਹਾ ਆਉਣ ਵਾਲੇ ਦਿਨਾਂ ਦੇ ਦੌਰਾਨ ਜਦੋਂ ਇਹ ਕਮੇਟੀ ਜਿਹੜੀ ਦੇ ਦਿੰਦੀ ਆ ਰਿਪੋਰਟ ਤਾਂ ਇਹ ਕਾਨੂੰਨ ਦੀ ਸ਼ਕਲ ਅਖਤਿਆਰ ਕਰੂਗਾ ਸਟੇਟ ਦਾ ਜਿਹੜਾ ਦੀ ਉਹ ਕਾਨੂੰਨ ਹੋਊਗਾ ਔਰ ਇਹਦੇ ਵਿੱਚ ਕੋਸ਼ਿਸ਼ ਇਹ ਕਮੇਟੀ ਪੂਰੀ ਕਰ ਰਹੀ ਹੈ ਕਿ ਸਖਤ ਤੋਂ ਸਖਤ ਸਦਾ ਦਾ ਜਿਹੜਾ ਦੀ ਉਹ ਪ੍ਰਵਧਾਨ ਇਹਦੇ ਵਿੱਚ ਕੀਤਾ ਜਾਵੇ ਜਿਹੜਾ ਕਿਸੇ ਵੀ ਧਰਮ ਦੇ ਕਿਸੇ ਵੀ ਗ੍ਰੰਥ ਦੇ ਨਾਲ ਕੋਈ ਵਿਅਕਤੀ ਬੇਅਦਬੀ ਕਰਦਾ ਜਿਹੜੇ ਗੱਲ ਕਰ ਰਹੇ ਸੀ ਧਾਮੀ ਸਾਹਿਬ ਜਿਸ ਐਕਟ ਦੇ ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੋਈ ਆ ਕਿਉਂਕਿ ਇਹ ਅੰਗਰੇਜ਼ਾਂ ਦੇ ਵੇਲੇ ਦਾ ਕਾਨੂੰਨ ਹੈ ਉਦੇ ਤਹਿਤ ਅੱਜ ਵੀ ਜਦੋਂ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੰਮ੍ਰਿਤਸਰ ਦੇ ਵਿੱਚ ਜਦੋਂ ਸੱਦਦੇ ਨੇ ਇਕੱਠ ਉਹਦੇ ਵਾਸਤੇ ਉੱਥੋਂ ਦੇ ਡਿਪਟੀ ਕਮਿਸ਼ਨਰ ਤੋਂ ਪ੍ਰਵਾਨਗੀ ਲੈਣੀ ਹੁੰਦੀ ਹੈ 1925 ਦੇ ਐਕਟ ਦੇ ਅਨੁਸਾਰ ਭਾਵੇਂ ਉਹਦੇ ਤਹਿਤ ਹੀ ਇਹ ਸਾਰਾ ਕੁਝ ਜਿਹੜਾ ਜੀ ਉਹ ਆਉਂਦਾ ਜਿਹੜੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸਾਲਾਨਾ ਮੀਟਿੰਗ ਕਰਦੇ ਨੇ ਅੱਜ ਕੱਲ੍ਹ ਤਾਂ ਕਿਉਂਕਿ ਹੁੰਦੀ ਇੱਕੋ ਆ ਉਹ ਵੀ ਉਹ ਲਫਾਫੇ ਦੇ ਵਿੱਚੋਂ ਕੋਈ ਨਾ ਕੋਈ ਪ੍ਰਧਾਨ ਜਿਹੜਾ ਉਹ ਨਿਕਲਣਾ ਹੁੰਦਾ ਕਿ ਕਿਹਦਾ ਨਾਮ ਉਹ ਪਹਿਲਾਂ ਹੀ ਆ ਜਾਂਦਾ ਕਿ ਆ ਜਿਹੜਾ ਅਕਾਲੀ ਦਲ ਬਾਦਲ ਦੇ ਵੱਲੋਂ ਇਹਦੇ ਇਹਦਾ ਨਾਮ ਜਿਹੜਾ ਜੀ ਉਹ ਸਾਹਮਣੇ ਆਊਗਾ ਕਿਉਂਕਿ ਚੋਣਾ ਹੀ ਨਹੀਂ ਜਿਹੜੀਆਂ ਉਹ ਹੋਈਆਂ ਇੱਕ ਧਾਮੀ ਸਾਹਿਬ ਨੇ ਪੁਲਿਸ ਦੇ ਵੱਲ ਵੀ ਇਸ਼ਾਰਾ ਕੀਤਾ ਕਿ ਉਹ ਪੁਲਿਸ ਅਸੀਂ ਉਹਦੀਆਂ ਐਫਆਈਆਰ ਦੇ ਬਾਰੇ ਦੇ ਵਿੱਚ ਹੁਣ ਗੱਲ ਕਰੀਏ ਜਿਹਦੇ ਉੱਤੇ ਮੁੰਡੇ ਮਾਰਨ ਦਾ ਇਲਜ਼ਾਮ ਲੱਗਦਾ ਇਹ ਧਾਮੀ ਸਾਹਿਬ ਨੇ ਗੱਲ ਕੀਤੀ ਫਾਈਲਾਂ ਤਾਂ ਪੜਨ ਨੂੰ ਬਹੁਤ ਨੇ ਕਿਉਂਕਿ ਮੈਂ ਦੋ ਦਹਾਕਿਆਂ ਦੇ ਕਰੀਬ ਪੱਤਰਕਾਰੀ ਕੀਤੀ ਆ ਪੋਟਿਆਂ ਦੇ ਉੱਤੇ ਯਾਦ ਆ ਸਾਰਾ ਕੁਝ 1996 ਦੀਆਂ ਜੇ ਤੁਸੀਂ ਪ੍ਰੈਸ ਕਾਨਫਰੰਸਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੀ ਦੀਆਂ ਕੱਢ ਲਓ ਪੜਨ ਨੂੰ ਬਿਆਨ ਤਾਂ ਉਹਦੇ ਵਿੱਚ ਉਹਨਾਂ ਨੇ ਇਸ ਮੁੱਦੇ ਨੂੰ ਬਹੁਤ ਉਠਾਇਆ ਸੀ ਇਹ ਕਿਹਾ ਸੀ ਕਿ ਅਸੀਂ ਇੱਕ ਟਰੂਥ ਕਮਿਸ਼ਨ ਬਣਾਵਾਂਗੇ ਜਦੋਂ ਸਰਕਾਰ ਆ ਗਈ 97 ਦੇ ਵਿੱਚ 2002 ਤੱਕ ਰਹੀ ਫਿਰ 7 ਦੇ ਵਿੱਚ ਆ ਕੇ 17 ਤੱਕ ਰਹੀ ਇਹਦੇ ਦੌਰਾਨ ਜਿੰਨਾ ਆਫੀਸਰਸ ਦੇ ਉੱਤੇ ਵੱਡੇ ਇਲਜ਼ਾਮ ਲੱਗਦੇ ਰਹੇ ਉਹਨਾਂ ਆਫੀਸਰਸ ਨੂੰ ਤਰੱਕੀਆਂ ਕਿਹਨਾਂ ਦਿੱਤੀਆਂ ਧਾਮੀ ਸਾਹਿਬ ਸ਼ਾਇਦ ਹੋ ਸਕਦਾ ਭੁੱਲ ਗਏ ਹੋਣ ਕੰਮ ਜ਼ਿਆਦਾ ਨਹੀਂ ਚੇਤਾ ਜਿਹੜਾ ਨਹੀਂ ਰਹਿੰਦਾ ਕਈ ਵਾਰੀ ਸੁਮੇਰ ਸਿੰਘ ਸੈਣੀ ਨੂੰ ਉਸ ਦੇ ਅਹੁਦੇ ਤੱਕ ਕਿਨੇ ਲਿਆਂਦਾ ਜਿਹਦੇ ਤੁਸੀਂ ਕਹਿੰਦੇ ਹੋ ਕਿ ਮੈਂ ਉਹਦਾ ਸਿਪਾਹੀ ਆ ਆਲਮ ਸੈਨਾ ਬੜੀ ਮਸ਼ਹੂਰ ਹੋਈ ਸੀ ਮੁਹੰਮਦ ਇਜ਼ਹਾਰ ਆਲਮ ਨੂੰ ਤਰਕੀਆਂ ਕਿਹਨੇ ਦਿੱਤੀਆਂ ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਸਿਆਸਤ ਦੇ ਵਿੱਚ ਕੌਣ ਲੈ ਕੇ ਆਇਆ ਧਾਮੀ ਸਾਹਿਬ ਜਿਹਦੇ ਤੁਸੀਂ ਸਿਪਾਹੀ ਹੋ ਉਹ ਹੀ ਲੈ ਕੇ ਆਏ ਅੱਜ ਜਿਹੜਾ ਸਵਾਲ ਹੈ ਤਾਂ ਮੈਂ ਤਾਂ ਤੁਸੀ ਸਵਾਲ ਤੋਂ ਬਚ ਰਹੇ ਹੋ ਸਵਾਲ ਸਿਰਫ 100 ਆ ਕੇ 328 ਰੂਪ ਕਿੱਥੇ ਨੇ ਜਿਨ੍ਹਾਂ ਨੂੰ 2020 ਤੋਂ ਲੈ ਕੇ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਲੱਭ ਸਕੀ ਈਸ਼ਰ ਸਿੰਘ ਦੀ ਰਿਪੋਰਟ ਦੇ ਬਾਰੇ ਦੇ ਵਿੱਚ ਇਹ ਜ਼ਿਕਰ ਕਰ ਲਈਏ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਸਫਾ ਨੰਬਰ 162 ਦੇ ਉੱਤੇ ਇਹ ਚੀਜ਼ ਦਰਜ ਹੈ ਧਾਮੀ ਸਾਹਿਬ ਕਿ ਜਿਹੜੇ ਲੋਕਾਂ ਦੇ ਨਾਮ ਆਏ ਆ ਕਿ ਉਹ ਸ਼ਾਮਲ ਨੇ ਇਹਦੇ ਵਿੱਚ ਉਹਨਾਂ ਦਾ ਕਿਸੇ ਦਾ ਅਸਤੀਫਾ ਪ੍ਰਵਾਨ ਨਾ ਕੀਤਾ ਜਾਵੇ ਕਿਉਂਕਿ ਉਹ ਅਸਤੀਫਾ ਦੇ ਕੇ ਬਚਣ ਦੀ ਕੋਸ਼ਿਸ਼ ਕਰਨਗੇ ਔਰ ਗੱਲ ਸਾਰੀ ਹੇਠਾਂ ਤੇ ਆਜੂਗੀ ਰੂਪ ਸਿੰਘ ਜੀ ਦਾ ਅਸਤੀਫਾ ਧਾਮੀ ਸਾਹਿਬ ਨੇ ਪ੍ਰਵਾਨ ਕੀਤਾ ਨਾ ਸਿਰਫ ਅਸਤੀਫਾ ਪ੍ਰਵਾਨ ਕੀਤਾ ਬਲਕਿ ਉਦੇ ਬਣਦੇ ਫੰਡਸ ਦੇ ਕੇ ਉਹਨੂੰ ਵਿਦੇਸ਼ ਦੇ ਵਿੱਚ ਤੋਰ ਦਿੱਤਾ ਗਿਆ ਕਿਉਂ ਕਿ ਕਿਉਂਕਿ ਬਚਾਉਣਾ ਖਾਸ ਬੰਦਿਆਂ ਨੂੰ ਸੀ ਖਾਸ ਬੰਦਿਆਂ ਨੂੰ ਬਚਾਉਣ ਦੇ ਵਾਸਤੇ ਹੀ ਸਾਰਾ ਕੁਝ ਜਿਹੜਾ ਉਹ ਕੀਤਾ ਜਾ ਰਿਹਾ ਜਿਹੜੀ ਪ੍ਰੈਸ ਕਾਨਫਰੰਸ ਧਾਮੀ ਸਾਹਿਬ ਕੱਲ ਕਰ ਰਹੇ ਸੀ ਜਿਹੜੀ ਪਾਰਟੀ ਦੇ ਸਿਪਾਹੀ ਨੇ ਧਾਮੀ ਸਾਹਿਬ ਉਹਨਾਂ ਦਾ ਇੱਕ ਚੈਨਲ ਵੀ ਹੈ ਉਹਦੇ ਉੱਤੇ ਜਦੋਂ ਕੋਲੀ ਦਾ ਨਾਮ ਆਇਆ ਮੈਂ ਸਵੇਰੇ ਇੱਕ ਸੀਨੀਅਰ ਪੱਤਰਕਾਰ ਨੂੰ ਸੁਣ ਰਿਹਾ ਸੀ ਉਹ ਕਹਿੰਦੇ ਉਹ ਮਿਊਟ ਕਰਤਾ ਜਦੋਂ ਮੈਂ ਨਾ ਦੇ ਪੇਜਾਂ ਦੇ ਉੱਤੇ ਉਹ ਪ੍ਰੈਸ ਕਾਨਫਰੰਸ ਚੱਲ ਰਹੀ ਸੀ ਜਦੋਂ ਕੋਲੀ ਦਾ ਨਾਮ ਆਇਆ ਉਸੇ ਵੇਲੇ ਆਵਾਜ਼ ਜਿਹੜੀ ਉੱਥੋਂ ਮਿਊਟ ਕਰਦੀ ਵੀ ਹਾਏ ਕਿਤੇ ਕੋਲੀ ਦਾ ਨਾਮ ਨਾ ਸਾਹਮਣੇ ਆ ਜਾਵੇ ਕੋਲੀ ਦਾ ਨਾਮ ਕਿਉਂ ਨਾ ਸਾਹਮਣੇ ਆ ਜਾਵੇ ਕਿਉਂਕਿ ਕੋਲੀ ਸ਼ਾਇਦ ਇਹਨਾਂ ਦੇ ਬਹੁਤ ਵੱਡੇ ਭੇਤ ਲਈ ਬੈਠਾ ਉਹ ਤਾਂ ਹੁਣ ਐਸਆਈਟੀ ਜਿਹੜੀ ਆ ਉਹ ਭੇਤ ਖੋਲੂਗੀ ਤਾਂ ਮੀ ਸਾਹਿਬ ਜਿਹੜੀ ਈਸ਼ਰ ਸਿੰਘ ਜੀ ਦੀ ਰਿਪੋਰਟ ਸੀ ਉਹਦੇ ਵਿੱਚ ਹੀ ਇਹ ਸ਼ਾਮਲ ਸੀ ਕਿ 75% ਦੀ ਜਿਹੜੇ ਉਹਨੂੰ ਪੇਮੈਂਟ ਗਈ ਆ ਉਹ ਵਾਪਸ ਲਈ ਜਾਵੇ। ਔਰ ਤੁਸੀਂ ਕਹਿੰਦੇ ਹੋ ਕਿ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਕੋਲੇ ਉਹ ਮੈਟਰ ਹੈ। ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ 5 ਸਾਲਾਂ ਦੇ ਦੌਰਾਨ ਇਸ ਮਾਮਲੇ ਦੇ ਉੱਤੇ ਕੀ ਕਰ ਸਕਿਆ? ਕਿਉਂਕਿ ਜਿਹੜੇ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਉੱਤੇ ਬੈਠੇ ਨੇ ਜਿਹੜੀ ਪਾਰਟੀ ਦੇ ਤੁਸੀਂ ਸਿਪਾਹੀ ਹੋ ਉਸ ਪਾਰਟੀ ਦੇ ਜਿਹੜੇ ਮੁਖ ਬੁਲਾਰੇ ਨੇ ਉਹਦੇ ਪਿਤਾ ਜੀ ਨੇ ਇਹ ਵੰਡੀਆਂ ਹੀ ਆਪਸ ਦੇ ਵਿੱਚ ਉਸ ਤਰੀਕੇ ਦੇ ਨਾਲ ਸਾਰੀਆਂ ਜਿੰਨੀਆਂ ਅਹਿਮ ਅਹੁਦੇ ਨੇ ਉਹ ਵੰਡੇ ਹੋਏ ਨੇ ਉੱਥੇ। ਇਹੀ ਤਾਂ ਸਵਾਲ ਹੈ ਜਿਹੜੇ ਪੂਰੀ ਦੁਨੀਆ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਜਿਹੜੀ ਸੰਗਤ ਆ ਉਹ ਪੁੱਛ ਰਹੀ ਹੈ। ਪੰਜਾਂ ਸਾਲਾਂ ਦੇ ਵਿੱਚ ਇੱਕ ਬੰਦੇ ਤੋਂ ਤੁਸੀਂ ਉਹ ਪੈਸੇ ਵਾਪਸ ਨਹੀਂ ਕਰਵਾ ਸਕੇ ਜਿਹੜੇ ਗੁਰੂ ਕੀ ਗੋਲਕ ਦੇ ਵਿੱਚੋਂ ਗਏ ਨੇ। ਸੰਗਤ ਜਿਹੜੀ 10-10 ਰੁਪਏ, 20-20 ਰੁਪਏ ਉੱਥੇ ਟੇਕਦੀ ਆ ਉਹਦੇ ਵਿੱਚੋਂ 10 ਕਰੋੜ ਰੁਪਇਆ ਗਿਆ ਹੋਇਆ। ਉਦੇ ਚ 7.5 ਕਰੋੜ ਰੁਪਇਆ ਵਾਪਸ ਦੇਣਾ ਸੀ ਕੋਲੀ ਦੇ ਵਾਸਤੇ 7.5 ਕਰੋੜ ਰੁਪਇਆ ਵਾਪਸ ਦੇਣਾ ਕਿੱਡੀ ਕੁ ਵੱਡੀ ਰਕਮ ਸੀ ਪਰ ਉਹਨੂੰ ਨੁਕਸਾਨ ਨਾ ਹੋਵੇ ਇਸ ਕਰਕੇ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਨੇ ਵੀ ਇਹਦੇ ਉੱਤੇ ਕੁਝ ਨਹੀਂ ਕੀਤਾ ਕਿਉਂਕਿ ਉੱਥੇ ਤੁਹਾਡੇ ਖਾਸ ਜਿਹੜੇ ਵਿਅਕਤੀ ਉਹ ਬੈਠੇ ਹੋਏ ਨੇ ਤੁਹਾਡੇ ਜਿਹੜੇ ਬੁਲਾਰੇ ਨੇ ਉਹਦੇ ਪਿਤਾ ਜੀ ਨੇ ਤੇ ਮੈਨੂੰ ਜੇ ਮੈਂ ਗਲਤ ਨਹੀਂ ਤਾਂ ਤੁਸੀਂ ਪੱਤਰਕਾਰ ਹੋ ਇਹ ਉਹਦੇ ਚੇਤੇ ਦਾ ਤੁਹਾਡੇ ਵੀ ਬੜੇ ਹੁੰਦੇ ਨੇ ਇੱਕ ਵਾਰੀ ਉਹ ਸਮੇਤ ਸੈਣੀ ਹਰਾਂ ਵਾਲੇ ਮਾਮਲੇ ਦੇ ਵਿੱਚ ਵੀ ਅਦਾਲਤ ਚ ਪੇਸ਼ ਹੋ ਗਏ ਸੀ ਬੜੀ ਕੰਟਰੋਵਰਸਟੀ ਜਿਹੜੀ ਉਹ ਚੱਲੀ ਸੀ ਕਿਉਂਕਿ ਇਹ ਸੈਣੀ ਨੂੰ ਮੂਹਰੇ ਲਿਆਉਣ ਵਾਲੇ ਕੌਣ ਸੀ ਤੁਹਾਨੂੰ ਸਭ ਨੂੰ ਪਤਾ ਹੈ। ਔਰ ਜੇ ਤੁਸੀਂ ਇਹ ਕਹਿੰਨੇ ਹੋ ਕਿ ਕਾਨੂੰਨ ਦੀ ਸਾਨੂੰ ਲੋੜ ਨਹੀਂ ਪੁਲਿਸ ਦੀ ਸਾਨੂੰ ਲੋੜ ਨਹੀਂ। ਧਾਮੀ ਸਾਹਿਬ ਜਦੋਂ ਪਹਿਲੀ ਜੂਨ 2015 ਦੇ ਵਿੱਚ ਬੁਰਜ ਜਵਾਰ ਸਿੰਘ ਵਾਲਾ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੁੰਦੀ ਆ। ਉਦੋਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹੜਾ ਐਕਸ਼ਨ ਲਿਆ ਉਸ ਬੀੜ ਦੀ ਬਾਅਦ ਦੇ ਵਿੱਚ ਨਵੰਬਰ ਦੇ ਵਿੱਚ ਬੇਅਦਬੀ ਹੁੰਦੀ ਆ ਇਹਦੇ ਡਿਊਰਿੰਗ ਪੋਸਟਰ ਲੱਗਦੇ ਨੇ ਉਦੋਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹੜਾ ਐਕਸ਼ਨ ਲਿਆ ਕਿ ਸਾਨੂੰ ਪੁਲਿਸ ਦੀ ਲੋੜ ਨਹੀਂ ਸਾਨੂੰ ਕਿਸੇ ਕਾਨੂੰਨ ਦੀ ਲੋੜ ਨਹੀਂ ਬਾਅਦ ਜੋ ਬੇਅਦਬੀ ਹੁੰਦੀ ਆ ਉਹਦੇ ਅੰਗ ਜਿਹੜੇ ਉਹ ਥਾਂ ਥਾਂ ਤੇ ਖਿਲਾਰੇ ਜਾਂਦੇ ਆ ਪੰਜਾਬ ਦੇ ਵਿੱਚ 15 ਦੇ ਵਿੱਚ ਕਈ ਹੋਰ ਥਾਵਾਂ ਤੇ ਬੇਅਦਬੀ ਹੁੰਦੀ ਆ ਉਦੋਂ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹੜਾ ਐਕਸ਼ਨ ਲਿਆ ਉਹਦੀ ਕਿਹੜੀ ਪੁਲਿਸ ਨੇ ਜਿਹੜੀਆਂ ਅਸੀਂ ਅਰੇਸਟ ਕੀਤੀਆਂ ਤੇ ਉਹਦੀ ਕਿਹੜੀ ਪੁਲਿਸ ਨੇ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿਹੜੀ ਪੁਲਿਸ ਨੇ ਐਫ ਆਈ ਆਰ ਜਿਹੜੀਆਂ ਉਹ ਦਰਦ ਕੀਤੀਆਂ ਕਿਉਂਕਿ ਤੁਸੀਂ ਕਹਿੰਦੇ ਹੋ ਕਿ ਪੁਲਿਸ ਦੀ ਕਿਸੇ ਐਫ ਆਈ ਆਰ ਦੀ ਸਾਨੂੰ ਜ਼ਰੂਰਤ ਨਹੀਂ ਹੈ ਕੋਟਕਪੂਰਾ ਦੇ ਬੱਤੀਆਂ ਵਾਲਾ ਚੌਕ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਲੋਕ ਬੈਠੇ ਵਿਰੋਧ ਕਰ ਰਹੇ ਸੀ ਇਹਨਾਂ ਬੇਅਦਮੀਆਂ ਦਾ ਉਹਨਾਂ ਦੇ ਉੱਤੇ ਗੰਦੇ ਪਾਣੀ ਦੀਆਂ 부ਛਾੜਾਂ ਮਾਰੀਆਂ ਗਈਆਂ ਉਹ ਗੁਰਸਿੱਖ ਸਨ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਉਹ ਗੁਰਸਿੱਖ ਸਨ ਉਹ ਵਿਰੋਧ ਕਾਹਦਾ ਕਰ ਰਹੇ ਸੀ ਤੁਹਾਨੂੰ ਵੀ ਪਤਾ ਉਸ ਮਾਮਲੇ 'ਚ ਉਸ ਕੇਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਨਾਮ ਵੀ ਆ ਉਹਦੇ ਵਿੱਚ ਸੁਮੇਤ ਸਿਆਣੀ ਹੋਰਾਂ ਦਾ ਨਾਮ ਵੀ ਆ ਐਫ ਆਈ ਆਰ 'ਚ ਉਹਦੇ ਵਿੱਚ ਚਰਨਜੀਤ ਸ਼ਰਮਾ ਹੋਰਾਂ ਦਾ ਨਾਮ ਵੀ ਆ ਉਹਦੇ ਵਿੱਚ ਉਮਰਾਨ ਨੰਗਲ ਹੋਰਾਂ ਦਾ ਨਾਮ ਵੀ ਹੈ ਇਹ ਸਾਰੇ ਦੇ ਸਾਰੇ ਸਨੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਪੰਜਾਬ ਹਰਿਆਣਾ ਹਾਈ ਕੋਰਟ ਦੀਆਂ ਜ਼ਮਾਨਤਾਂ ਦੇ ਉੱਤੇ ਨੇ ਇਹਨਾਂ ਸਭ ਦੀਆਂ ਜ਼ਮਾਨਤਾਂ ਜਿਹੜੀਆਂ ਸੀ ਉਹ ਰੱਦ ਹੋਈਆਂ ਸੀ ਫਰੀਦਕੋਟ ਤੋਂ ਤੋਂ ਉਦੋਂ ਕਾਨੂੰਨ ਜਿਹੜਾ ਸੀ ਉਹਨੇ ਕੰਮ ਕੀਤਾ ਤੇ ਇਸੇ ਕਰਕੇ ਉਸੇ ਕਾਨੂੰਨ ਤੋਂ ਜਿਹੜੀਆਂ ਸੀ ਉਹ ਜ਼ਮਾਨਤਾਂ ਲੈਣੀਆਂ ਪਈਆਂ ਤੁਸੀਂ ਇਹ ਨਾ ਕਹੋ ਕਿ ਤੁਹਾਨੂੰ ਜ਼ਰੂਰਤ ਨਹੀਂ ਹੈ ਜਿਹੜਾ ਐਕਟ ਹੈ ਉਹਦੇ ਵਿੱਚ ਹੈਦਰ ਕਿ ਜਿਹੜੀ ਸ਼ਿਕਾਇਤ ਆ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਕੋ ਜਾਓਗੇ ਉੱਥੇ ਨਹੀਂ ਹੁੰਦਾ ਤਾਂ ਫਿਰ ਉਹ ਪੁਲਿਸ ਦੇ ਕੋਲੇ ਜਾਊਗੀ ਪੜ ਲੈਣਾ ਇੱਕ ਵਾਰੀ ਫੇਰ ਜਿਹੜਾ ਹੈ ਕਈ ਵਾਰੀ ਚੇਤਾ ਭੁੱਲ ਜਾਂਦਾ ਪੈਸੇ ਜਿਹੜੇ ਸੀ ਉਹ ਵਾਪਸ ਕਿਉਂ ਨਹੀਂ ਕਰਵਾ ਸਕਿਆ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਇਹ ਮੈਂ ਤੁਹਾਨੂੰ ਜਿਹੜਾ ਦੀ ਉਹ ਪੁੱਛਣਾ ਚਾਹਣਾ ਇੱਕ ਮੈਂ ਸਵਾਲ ਪਿਛਲੇ ਦਿਨਾਂ ਦੇ ਵਿੱਚ ਕੀਤਾ ਸੀਗਾ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਨ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਵੇਲੇ ਇਹ ਜਿਹੜੀ ਮੰਗ ਉੱਠੀ ਸੀਗੀ ਕਿ ਇੱਕ ਚੈਨਲ ਜਿਹੜਾ ਫ੍ਰੀ ਟੂ 에ਅ ਸਥਾਪਿਤ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੇ ਉਦੋਂ ਆਦੇਸ਼ ਦਿੱਤੇ ਸੀ ਉਸ ਚੈਨਲ ਦਾ ਕੀ ਬਣਿਆ ਤੁਹਾਨੂੰ ਡਰ ਇਸ ਗੱਲ ਦਾ ਹੈ ਕਿ ਮਿਸਟਰ ਕੋਹਲੀ ਜਿਹੜਾ ਅਰੈਸਟ ਹੋਇਆ ਉਹ ਜਿਹੜੇ ਚੈਨਲ ਗੁਰਬਾਣੀ ਟੈਲੀਕਾਸਟ ਕਰਦੇ ਨੇ ਵਿਦੇਸ਼ਾਂ ਦੇ ਵਿੱਚ ਕੋਈ ਉਹਦਾ ਲਿੰਕ ਤਾਂ ਨਹੀਂ ਤੁਹਾਨੂੰ ਡਰ ਲੱਗ ਰਿਹਾ ਕਿ ਉਹ ਨਾ ਕਿਤੇ ਬਾਹਰ ਆ ਜੇ ਕਿਉਂਕਿ ਕਿਸੇ ਹੋਰ ਚੈਨਲ ਦੇ ਉੱਤੇ ਗੁਰਬਾਣੀ ਟੈਲੀਕਾਸਟ ਨਾ ਹੋਵੇ ਤੁਸੀਂ ਇੱਕ ਸਪਾਈ ਬਣ ਕੇ ਉਸ ਪੋਲੀਟੀਕਲ ਪਾਰਟੀ ਦੇ ਮਾਲਕਾਂ ਦਾ ਸਾਥ ਦੇ ਰਹੇ ਹੋ ਕਿ ਕਿਤੇ ਇਹ ਉਹਦੇ ਕਿਤੇ ਕਮਾਈ ਦੇ ਵਿੱਚ ਜਿਹੜਾ ਜੀ ਉਹ ਫਰਕ ਨਾ ਪੈ ਜਾਵੇ ਮੇਨ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹੀ ਜ਼ਿਆਦਾ ਜਿਹੜੀਆਂ ਉਹ ਕਰਨੀਆਂ ਸੀਗੀਆਂ ਇੱਕ ਗੱਲ ਜਿਹੜੀ ਮੈਂ ਜ਼ਰੂਰ ਕਰਨੀ ਆ ਕਿ ਧਾਮੀ ਸਾਹਿਬ ਬੇਸ਼ੱਕ ਤੁਸੀਂ ਅੰਮ੍ਰਿਤਸਰ ਦੇ ਵਿੱਚ ਅਗਲੀ ਪ੍ਰੈਸ ਕਾਨਫਰੰਸ ਕਰੋ ਚੰਡੀਗੜ੍ਹ ਦੇ ਪੱਤਰਕਾਰ ਬੈਠੇ ਨੇ ਇਹ ਤਾਂ ਜਾਣਗੇ ਕਿ ਇੱਕ ਵਾਰੀ ਫੇਰ ਤੁਸੀਂ ਇੱਥੇ ਆਓ ਇੱਥੇ ਆ ਕੇ ਇੱਕ ਗੱਲ ਦਾ ਜਵਾਬ ਜਿਹੜਾ ਜੀ ਉਹ ਧਾਮੀ ਸਾਹਿਬ ਜ਼ਰੂਰ ਦੇਣਾ ਮੈਂ ਤੁਹਾਡੇ ਤੋਂ ਸਤਿਕਾਰ ਸਹਿਤ ਜਿਹੜਾ ਜੀ ਉਹ ਪੁੱਛਦਾ ਇੱਕ ਡਾਇਰੀ ਆ ਤੁਹਾਡੇ ਕੋਲ ਉਸ ਡਾਇਰੀ ਦੇ ਵਿੱਚ ਬੇਅਦਬੀ ਵਾਲਾ ਮਾਮਲਾ ਜਿਹੜਾ ਇਹ 328 ਰੂਪ ਵਾਲਾ ਮਾਮਲਾ ਹੈ ਉਹ ਸਾਰਾ ਕੁਝ ਦਰਜ ਆ ਉਸ ਡਾਇਰੀ ਦੇ ਵਿੱਚ ਤੁਸੀਂ ਉਹ ਡਾਇਰੀ ਜਿਹੜੀ ਆ ਉਹ ਲੁਕੋ ਕੇ ਕਿਉਂ ਰੱਖੀ ਹੋਈ ਆ ਕਿਤੇ ਤੁਹਾਡੀ ਪ੍ਰਧਾਨਗੀ ਜਿਹੜੀ ਆ ਉਸ ਡਾਇਰੀ ਦੇ ਉੱਤੇ ਤਾਂ ਨਹੀਂ ਟਿੱਕੀ ਹੋਈ ਅਗਲੀ ਵਾਰੀ ਜਿਹੜੀਆਂ ਐਸਜੀਪੀਸੀ ਨੇ ਐਫਆਈਆਰ ਦਰਜ ਕਰਵਾਈਆਂ ਨੇ ਉਹ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ